ਕਰੋੜ ਸਾਹਿਬ ਦੀ ਸੀਟ ਪੰਥਕ ਸੀਟ ਹੈ ਪਰੰਤੂ ਕਈ ਅੱਜ ਆਜ਼ਾਦ ਉਮੀਦਵਾਰ ਆਪਣੇ ਆਪ ਨੂੰ ਪੰਥਕ ਦੱਸਦੇ ਹਨ ਇਹ ਬਿਆਨ ਦੱਸਤੀ ਹੈ ਕਿ ਕਾਂਗਰਸ ਪਾਰਟੀ ਦੇ ਉਮੀਦਵਾਰ ਕੁਲਬੀਰ ਜੀਰਾ ਦੇ ਵੱਲੋਂ ਦਿੱਤੇ ਗਏ ਤੇ ਉੱਥੇ ਹੀ ਭਾਈ ਅਮਰਤਪਾਲ ਸਿੰਘ ਨੂੰ ਲੈ ਕੇ ਤਿੱਖੇ ਨਿਸ਼ਾਨੇ ਵਿਸਾਦੇ ਨੇ ਤੇ ਉਹਨਾਂ ਨੇ ਕਿਹਾ ਕਿ ਪਹਿਲਾ ਅਕਾਲੀ ਦਲ ਦੀ ਸਰਕਾਰ ਆਈ ਤੇ ਉਹਨਾਂ ਨੇ ਆਪਣੇ ਆਪ ਨੂੰ ਪੰਥਕ ਦੱਸਿਆ ਤੇ ਜਦੋਂ ਗੁਰੂ ਘਰਾਂ ਦੇ ਵਿੱਚ ਬੇਅਦਬੀਆਂ ਹੋਈਆਂ ਤਾਂ ਕੋਈ ਵੀ ਪੱਕ ਸਿੱਖਾਂ ਦਾ ਨਹੀਂ ਲਿਆ ਗਿਆ ਤੇ ਅੱਜ ਕਈ ਆਜ਼ਾਦ ਉਮੀਦਵਾਰ ਆਪਣੇ ਆਪ ਨੂੰ ਪੰਥਕ ਦੱਸਦੇ ਹਨ ਤੇ ਇਹ ਬਿਆਨ ਦੇਖ ਕੇ ਕੁਲਬੀਰ ਜੀਰਾ ਦੇ ਵੱਲੋਂ ਭਾਈ ਅਮਰਤਪਾਲ ਸਿੰਘ ਨੂੰ ਲੈ ਕੇ ਤਿੱਖੇ ਨਿਸ਼ਾਨੇ ਸਾਦੇ ਗਏ ਨੇ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਕਾਂਗਰਸ ਦੇ ਉਮੀਦਵਾਰ ਕੁਲਬੀਰ ਸਿੰਘ ਛੀਰਾ ਦਾ ਹੋਰ ਕੀ ਕਰਾ ਕਈ ਇਹ ਯਾਦ ਉਮੀਦਵਾਰ ਤੁਰੇ ਫਿਰਦੇ ਨੇ ਕਈ ਕਹਿੰਦੇ ਨੇ ਮੈਂ ਪੰਥਕ ਆ ਮੈਂ ਕਹਿੰਦਾ ਮੈਨੂੰ ਦੱਸੋ ਮੇਰੀਆਂ ਚਾਰ ਪੀੜੀਆਂ ਹੋ ਗਈਆਂ ਮੈਂ ਪੰਥਕ ਆ ਇਹ ਅੱਜ ਨਵੇਂ ਪੰਥਕ ਆਲੇ ਬਣੇ ਆ ਬਾਦਲ ਵੀ ਕਹਿੰਦੇ ਆ ਅਸੀਂ ਪੰਥ ਨੂੰ ਸੰਭਿਆ ਮੈਂ ਕਹਾ ਕਿਹੜਾ ਪੰਥ ਜਿਹੜਾ ਅੱਜ ਪੰਥ ਜਿਹੜਾ ਗਲੀਆਂ ਦੇ ਨਾਲ ਦਾ ਫਿਰਦਾ ਸਾਡਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਦਵੀਂ ਹੁੰਦੀ ਪਈ ਆ ਇਹ ਪੰਥ ਸੰਭਿਆ ਤੁਸੀਂ ਏ ਪੰਥ ਸੰਭਿਆ ਔਰ ਮੈਂ ਕਹ ਪੰਥ ਦੀ ਜ਼ਿੰਮੇਵਾਰੀ ਬਣਦੀ ਆ ਲੋਕਾਂ ਨੂੰ ਚੰਗੀ ਸੇਹ ਦੇਣਾ ਏਣੀ ਕਿ ਲੋਕਾਂ ਨੂੰ ਨਸ਼ਿਆਂ ਤੇ ਲਾਉਣਾ ਕੱਲ ਦੀ ਗੱਲ ਐ ਕਿ ਮਾਤਾ ਗੱਲ ਅੱਕੇ ਰੋਣ ਲੱਗੀ ਕਹਿੰਦੀ ਪੁੱਤਰਾ ਸਾਨੂੰ ਸਕੂਲ ਨਹੀਂ ਚਾਹੀਦੇ ਸਾਨੂੰ ਗਲੀਆਂ ਨਾਲੀਆਂ ਨਹੀਂ ਚਾਹੀਦੀਆਂ ਸਾਨੂੰ ਖੇਡਣ ਦੀ ਮੈਦਾਨ ਨਹੀਂ ਚਾਹੀਦੇ ਸਾਨੂੰ ਧਰਮਸ਼ਾਲਾ ਨਹੀਂ ਚਾਹੀਦੀ ਮੈਂ ਕਹ ਮਾਤਾ ਚਾਹੀਦਾ ਕੀ ਐ ਕਹਿੰਦੇ ਪੁੱਤਰਾ ਸਾਨੂੰ ਚਾਹੀਦਾ ਕਿ ਪੰਜਾਬ 'ਚ ਨਸ਼ਾ ਖਤਮ ਹੋਣਾ ਚਾਹੀਦਾ ਹੈ ਜੇ ਨਸ਼ਾ ਖਤਮ ਹੋਊਗਾ ਤੇ ਤਾਂ ਹੀ ਗਲੀਆਂ ਨਾਲੀਆਂ ਤੇ ਪਾਰਕ ਸਾਨੂੰ ਚੰਗੇ ਲੱਗਣਗੇ ਕਹਿੰਦੀ ਜੇ ਪੋਤੀ ਨਾ ਰਹੇ ਤੇ ਸਕੂਲ ਕੀ ਕਰਾਂਗੇ ਇਸ ਕਰਕੇ ਤਕੜੇ ਹੋਜੋ ਕਈ ਕੰਦੇ ਆ ਕਿ ਤੇਰਾ ਕੰਮ ਚੰਗਾ ਹੈ ਰਾਣਾ ਜੀ ਕਹਿੰਦੇ ਤੂੰ ਜਿੱਥੇ ਜਾਣਾ ਉੱਥੇ ਰਿਸ਼ਤੇਦਾਰੀ 깟 ਲੈਣਾ ਮੈਂ ਕਹਾ ਰਾਣਾ ਜੀ ਮੈਨੂੰ ਕਦੇ ਲੈ ਜਾਓ ਵਰਲਡ 'ਚ ਜੱਥੇ ਲੈ ਜਾਓਗੇ ਮੇਰੀ ਰੇਹ ਘਰੇ ਰਿਸ਼ਤੇਦਾਰੀਆਂ ਕਹਿੰਦੇ ਕਿਵੇਂ ਮੈਂ ਕਿਹਾ ਜੀਰੇ ਤੋਂ ਬਿਨਾ ਤੜਕਾ ਨਹੀਂ ਲੱਗਦਾ ਤੇ ਰੇਹ ਦੀ ਰੋਈ ਤੇ ਜੀਰਾ ਇੱਕ ਤਰੀਕ ਨੂੰ ਕਾਮਰੇਡ ਸਾਹਿਬ ਠੀਕ ਹੈ ਨਾ ਜੀ ਇੱਕ ਤਰੀਕ ਨੂੰ ਸਵੇਰੇ ਚਾਹ ਦਾ ਕੱਪ ਪੀ ਕੇ ਤੇ ਨਾ ਤੇ ਵਿੱਚ ਜੀਰਾ ਜ਼ਰੂਰ ਪਾਉਣਾ ਤਾਂ ਕਿ ਜਦੋਂ ਮਸ਼ੀਨ ਤੱਕ ਜਾऊं ਤੇ ਮੂੰਹ 'ਚੋ ਸੁਆਦ ਆਉਂਦਾ ਰਹੇ ਜੀਰੇ ਦਾ ਤੇ ਜਦੋਂ ਜੀਰਾ ਔਰ ਪੰਜੇ ਵਾਲਿਆਂ ਵਟਨ ਦਵਾ ਦਿਓ ਟੀਟੀ ਕਰਾ ਦਿਓ ਤੇ ਜਿਹੜੇ ਝੂਠ ਮਾਰਦੇ ਨੇ ਉਹਨਾਂ ਦੀ ਪੀ ਪੀ ਕਰਾ ਦਿਓ ਤੱਕੜੇ ਹੋ ਜੋ ਤੁਹਾਡੇ ਸਾਥ ਦੀ ਲੋੜਾ ਔਰ ਭਲਾਈਪੁਰ ਸਾਹਿਬ ਵਰਗਾ ਲੀਡਰ ਨਹੀਂ ਲੱਭਣਾ ਤੁਹਾਨੂੰ ਜਿੰਦਾਬਾਦ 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 ਇੱਕ ਮਿੰਟ ਚੇਅਰਮੈਨ ਸਾਹਿਬ ਨਾਰੇ ਤੇ ਤਾੜੀਆਂ ਨਾਲ ਨਹੀਂ ਵੋਟਾਂ ਵਧਣੀਆਂ ਆ ਤੁਸੀਂ ਪਿਛਲੀ ਯਾਰ ਮੈਨੂੰ ਜਦਨ ਸੱਧਿਆ ਸੀ ਸੱਚੋ ਸੱਚੀ ਦੱਸੋ ਜਿਹੜੇ ਭੜਾਈਪੁਰ ਸਾਹਿਬ ਨੂੰ ਪਿਆਰ ਕਰਦੇ ਆ ਝੂਠ ਨਾ ਬੋਲਿਓ ਕਿੰਨੇ ਜਾਣੇ ਆ ਜਿਨ੍ਹਾਂ ਨੇ ਪਿੰਡ ਆਪ ਦਾ ਡੋਰ ਟੂ ਡੋਰ ਘਰ ਘਰ ਜਾ ਕੇ ਆਏ ਹੋ ਕਿੰਨੇ ਜਾਣੇ ਝੂਠ ਨਾ ਮਾਰੇ ਤੇ ਤੁਸੀਂ ਤਾਂ ਸਾਰੇ ਹੀ ਜਾਏ ਬਈ ਮੈਂ ਇਕੱਠੇ ਕਰ ਦਿੰਦਾ ਸੱਚਾ ਸੱਚਾ ਦੱਸੋ ਮੈਂ ਆਪਦੇ ਘਰੇ ਨਹੀਂ ਪੁੱਛਿਆ ਮੈਂ ਪੁੱਛਿਆ ਕਿ ਤੁਸੀਂ ਪਿੰਡ ਕਿੰਨੇ ਜਾਣਿਆਂ ਨੇ ਇਹ ਨਹੀਂ ਵੀ ਤੁਸੀਂ ਬੰਦੇ ਜਿਵੇਂ ਆਪਣੇ ਵਰਕਰ ਲੈ ਕੇ ਆਉਂਦੀਆਂ ਦੱਸਾਂ ਘਰਾਂ 'ਚ ਚਲੇਗੇ ਮੈਂ ਪੁੱਛਿਆ ਕਿ ਜਿਵੇਂ ਛੱਜਲਵੱਡੀ ਪਿੰਡ ਤੁਸੀਂ ਛੱਜਲਵੱਡੀ ਦੇ ਵਿੱਚ ਸਾਰੇ ਘਰ-ਘਰ ਜਾਏ ਹੋ ਇਸ ਕਰਕੇ ਤਾਂ ਪੁੱਛਿਆ ਮੈਂ ਕਿ ਇੱਥੇ ਤਾਂ ਨਹੀਂ ਆਇਆ ਮੇਰੇ ਵੈਸੇ ਪਿੰਡ ਦਾ ਨਾਲ ਆ ਬਲਸਣ ਇਸ ਕਰਕੇ ਭਾਈ ਤਾੜੀਆਂ ਤੇ ਜਕਾਰਿਆਂ ਨਾਲ ਗੱਲ ਨਹੀਂ ਬੰਨੀ ਅੱਜ ਕੱਲੀ ਵੀ ਵੋਟ ਪਾਉਣ ਨੂੰ ਤਿਆਰ ਕਿਉਂਕਿ ਮੈਨੂੰ ਅੱਗੇ ਮੈਂ ਇਹਨਾਂ ਨੂੰ ਦੱਸਿਆ ਕਿ ਚਾਰ-ਪੰਜ ਸਰਪੰਚ ਨੇ ਤਹਾਡੇ ਏਰੀਏ ਦੇ ਉਹਨਾਂ ਕੋਲ ਆਉਦਾ ਵੀ ਬਹੁਤ ਵੱਡਾ ਗੱਲ ਦੀ ਗੱਲ ਆ ਮੈਨੂੰ ਉਹਨਾਂ ਦਾ ਫੋਨ ਆਇਆ ਕਹਿੰਦਾ ਜੀਰਾ ਸਾਹਿਬ ਵੋਟਾਂ ਤੇਨੂੰ ਪਾਉਣੀਆਂ ਮੈਂ ਕਿਹਾ ਮੇਰੇ ਚ ਕੀ ਵੇਖ ਲਿਆ ਕਹਿੰਦਾ ਤੂੰ ਜਿੱਥੇ ਖੜ ਜਾਣਾ ਉੱਥੇ ਹੀ ਰੜ ਜਾਣਾ ਮੈਂ ਕਿਹਾ ਇਹ ਤਾਂ ਗੱਲ ਠੀਕ ਆ ਤੇ ਮੈਂ ਕਿਹਾ ਵਿਰਸਾ ਕਿਹੜਾ ਮਾਣਾ ਇਹਦਾ ਯਾਰ ਵਿਰਸੇ ਦਾ ਤਾਂ ਸਾਨੂੰ ਵੇਖਣ ਨੂੰ ਵੀ ਜੀ ਨਹੀਂ ਕਰਦਾ ਮੈਂ ਕਿਹਾ ਫਿਰ ਕਹਿੰਦਾ ਭਲਾਈਪੁਰ ਦੇ ਨਾਲ ਚੱਲਾਂਗੇ ਜਿੰਤਨ ਮਰਜੀ ਪ੍ਰੋਗਰਾਮ ਰੱਖ ਲਈ ਜੇ ਉਹ ਬੈਠੇ ਪ੍ਰੋਗਰਾਮ ਬਣਾਈ ਬੈਠੇ ਨੇ ਤੇ ਤੁਸੀਂ ਉਹਨਾਂ ਕੋਲ ਕਿਉਂ ਨਹੀਂ ਜਾਂਦੇ ਬਈ ਆਪ ਵਾਲਿਆਂ ਕੋਲ ਜਾਓ ਅੱਜ ਸਭ ਤੋਂ ਵੱਧ ਪਛਤਾਉਂਦੇ ਗੌਣੇ ਆਪ ਵਾਲੇ ਉਹ ਨਾਲੇ ਘਰੇ ਜਾ ਕੇ ਜਿਹੜੀ ਘਰ ਵਾਲੀ ਉਹ ਵੀ ਮਾੜਾ ਬੋਲਦੀ ਆ ਉਹ ਰੋਟੀ ਨਹੀਂ ਦਿੰਦੀ ਆ ਕਾਂਗਰਸੀਆਂ ਦੇ ਘਰੇ ਚਲੇ ਜਾਓ ਅਜੇ ਵੀ ਰੋਟੀ ਗਰਮ ਮਿਲੂਗੀ ਸਲਾਦ ਕੱਟਿਆ ਮਿਲੂਗਾ ਕਿਤੇ ਝਾੜੂ ਵਾਲਿਆਂ ਦੇ ਘਰੇ ਰੋਟੀ ਖਾਣ ਚਲੇ ਜਾਓ ਮੈਨਾਂ ਰਾਤੀ ਪਈ ਸਵੇਰੇ ਖੋਣਗੇ ਕਿਉਂਕਿ ਜਦੋਂ ਸਵੇਰੇ ਝਾੜੂ ਘਰੇ ਲਾਉਣਾ ਪੈਂਦਾ ਤਾਂ ਉਦੋਂ ਹੀ ਮੂਡ ਖਰਾਬ ਹੋ ਜਾਂਦਾ ਕਿ ਮਰਨਿਆਂ ਨੇ 1000 ਰੁਪਏ ਕਹੇ ਦਿੱਤਾ ਨਹੀਂ ਤੇ ਉਦੋਂ ਘਰ ਵਾਲੇ ਨੇ ਕਹਿ ਕੇ ਧੱਕੇ ਨਾਲ ਵੋਟ ਪਵਾਈ ਤੈਨੂੰ 1000 ਰੁਪਏ ਮਿਲ ਨਹੀਂ ਇਸ ਕਰਕੇ ਲੋਕ ਝਾੜੂ ਨੂੰ ਜਿਹੜਾ ਦੋਵਾਂ ਸਾਲਾਂ ਦੇ ਵਿੱਚ ਜੋ ਲੋਕਾਂ ਨੇ ਸਾਹਮਣੇ ਝਾੜੂ ਨੇ ਧੋਖਾ ਕੀਤਾ ਉਹ ਤੁਹਾਡੇ ਸਾਹਮਣੇ ਆਇਆ ਔਰ ਮੈਂ ਉਦੋਂ ਵੀ ਬੜਾ ਮੱਥਾ ਮਾਰਿਆ ਰਾਣਾ ਜੀ ਜਦੋਂ ਇਲੈਕਸ਼ਨ ਸੀ ਮੈਂ ਕਹਾਂ ਗੱਲ ਸੁਣ ਲੋ ਮੈਂ ਕਹਾਂ ਜਿਹੜੀ ਵੋਟ ਆ ਝਾੜੂ ਨੂੰ ਉਹ ਪਾਵੇ ਜਿਹੜਾ ਛੜਾ ਬੰਦਾ ਜਿਹਦੀ ਘਰ ਵਾਲੀ ਹੈ ਨਹੀਂ ਕਿਉਂਕਿ ਭਾਈ ਜਿੰਨੂੰ ਪਤਾ ਨਹੀਂ ਝਾੜੂ ਕਿੰਨੇ ਕੁ ਦਿਨ ਚੱਲਦਾ ਵਿਆਹੇ ਬੰਦੇ ਨੂੰ ਤਾਂ ਪਤਾ ਹੀ ਹੈ ਨਾ ਕਿ ਝਾੜੂ ਦੀ ਬਣਿਆ 6 ਮਹੀਨੇ ਆ ਤੇ ਮਿੱਤਰੋ ਸਰਕਾਰ ਤਾਂ ਬਣਾਤੀ 6 ਮਹੀਨੇ ਨਹੀਂ ਝਾੜੂ ਕੱਢਿਆ ਇਸ ਕਰਕੇ ਤੱਕੜੇ ਹੋਵੋ ਤੁਹਾਡੇ ਨਾਲ ਵਾਦਾ ਕਰਦਾ ਕਿ ਵਪਾਰ ਲਈ ਉਦੋਂ ਵੀ ਕਹਿ ਕੇ ਗਿਆ ਸੀ ਲਾਹੌਰ ਵਾਲਾ ਪਾਟਰ ਖਲਾਵਾਵਾਂਗਾ ਖਲੜੇ ਵਾਲਾ ਤਾਂ ਕਿ ਵਪਾਰ ਚੱਲ ਸਕੇ ਇੰਡਸਟਰੀ ਲੱਗੇ ਆਵਾਂਗਾ ਨੌਜਵਾਨਾਂ ਨੂੰ ਨੌਕਰੀਆਂ ਮਿਲ ਸਕਣ ਆ ਜਿਹੜੀ ਸਗਣ ਸਟੀਮਾ ਜਿਹੜੇ ਮਕਾਨ ਮਕਾਨ ਸੈਕਟਰ ਸਰਕਾਰ ਦਿੰਦੀ ਏ ਤੁਹਾਡੇ ਨਾਲ ਵਾਦਾ ਕਿ ਪਹਿਲੇ ਨੰਬਰ ਤੇ ਖਡੂਰ ਸਾਹਿਬ ਵਾਲ ਕਾਉਗਾ ਸਭ ਤੋਂ ਵੱਧ ਗਰੀਬਾਂ ਲਈ ਮਕਾਨ ਲੈ ਕੇ ਆਉਂਗਾ ਮੈਨੂੰ ਨਹੀਂ ਪਤਾ ਕਿ ਤੁਸੀਂ ਕੈਂਸਰ ਦੇ ਇਲਾਜ ਲਈ ਮੈਨੂੰ ਨਹੀਂ ਪਤਾ ਲਾਜ ਲਈ ਅੱਗੇ ਤੁਹਾਨੂੰ ਪੈਸੇ ਮਿਲੇ ਆ ਜਾਂ ਨਹੀਂ ਮਿਲੇ ਪਰ ਮੈਂ ਆਪਦੇ ਇਲਾਕੇ ਚ ਦਵਾਇਆ ਤੁਹਾਡੇ ਨਾਲ ਵਾਦਾ ਕਰਦਾ ਇੱਕ ਇੱਕਰ ਟੋੜ ਦੀ ਗੱਲ ਕੀਤੀ ਆ ਮੈਂ ਆਪਦੇ ਹਲਕੇ ਚ ਬਹੁਤ ਪੈਸੇ ਲੈ ਗਿਆ 1200 ਕਰੋੜ ਲਾਇਆ ਕੋਈ ਗਲੀ ਨਾਲ ਹੀ ਨਹੀਂ ਛੱਡੀ ਬਹੁਤ ਡਿਵੈਲਪਮੈਂਟ ਕੀਤੀ ਆ ਔਰ ਤੁਹਾਡੇ ਨਾਲ ਵਾਦਾ ਕਰਦਾ ਜਿਹੜੀ ਡਿਵੈਲਪਮੈਂਟ ਰਹਿੰਦੀ ਆ ਉਹ ਤੁਹਾਡੇ ਬਾਬੇ ਬਕਾਲੇ ਤੋਂ ਸ਼ੁਰੂ ਕਰਾਂਗੇ ਇਹ ਵਾਦਾ ਹੈ ਤੁਹਾਡੇ ਨਾਲ ਔਰ ਖਾਸ ਤੌਰ ਤੇ ਆਏ ਹੋਏ মিডিਆ ਦੇ ਸਾਰੇ ਸਾਥੀਆਂ ਦਾ ਔਰ ਸਾਡੇ ਸਵਰਗਵਾਸੀ ਮਾਸਟਰ ਜਗੀਰ ਸਿੰਘ ਮੰਤਰੀ ਸਾਹਿਬ ਉਹਨਾਂ ਦਾ ਪਰਿਵਾਰ ਆਇਆ ਉਹਨਾਂ ਨੂੰ ਵੀ ਜੀ ਆਇਆਂ ਕਹਿੰਦਾ ਔਰ ਭਰਾਓ ਹੁਣ ਚੇਤਾ ਰੱਖਿਓ ਜੀਰੇ ਵਾਲੇ ਪਰੌਂਠੇ ਖਾ ਕੇ ਜਾਣੇ ਆ ਵੋਟ ਜੀਰੇ ਨੂੰ ਪਾਉਣੀ ਆ ਤੇ ਮੁੜ ਕੇ ਬਾਹਰ ਦੀ ਜੀਰੇ ਦੀ ਮਰੋੜਨੀ ਆ ਮੈਂ ਆਪਦੀ ਗਾਰੰਟੀ ਦੇਣਾ ਕਿਸੇ ਦੀ ਗਾਰੰਟੀ ਨਹੀਂ ਦੇਣਾ ਮੇਰਾ ਤੁਹਾਡੇ ਨਾਲ ਵਾਅਦਾ ਹੈ ਇਸ ਗੱਲ ਦਾ ਕਮੀ ਦੇ ਖੁਸ਼ੀ ਤੇ ਹਰੇਕ ਮੁਕਸਬ ਤੇ ਤੁਹਾਡੇ ਸਹਾਈ ਹੋਇਆ ਕਰੂੰਗਾ ਕਿਉਂਕਿ ਮਮੀ ਘਰੇ ਟੇਕੇ ਬਹਿ ਨਹੀਂ ਸਕਦਾ ਮੇਰਾ ਬਾਪੂ ਆਜੇ ਦੁਨੀਆ ਤੇ ਨਹੀਂ ਉਹ ਇੱਕੋ ਗੱਲ ਹੀ ਕਹਿ ਕੇ ਗਿਆ ਸੀ ਕਹਿੰਦਾ ਪੁੱਤਰਾ ਜਿੰਨੇ ਗੱਡੀ ਦੇ ਟਾਇਰ ਘਸਣਗੇ ਓਨੇ ਹੀ ਬੱਲੇ ਬੱਲੇ ਹੋ ਮੈਂ ਕਦੀ ਨਹੀਂ ਸੀ ਸੋਚਿਆ ਲੋਕ ਸਭਾ ਲੜਾਂਗਾ ਪਰ ਰਾਣਾ ਜੀ ਨੇ ਕਿਰਪਾ ਕੀਤੀ ਆ ਟਿਕਟ ਲੈ ਕੇ ਆਇਆ ਇਹ ਟਿਕਟ ਰਾਣਾ ਜੀ ਦੀ ਔਰ ਜਿੱਦਣ ਮੈਂ ਲੋਕ ਸਭਾ ਦਾ ਪ੍ਰਧਾਨ ਬਣਿਆ ਸੀ 2010-11 ਦੇ ਵਿੱਚ ਉਦਣ ਵੀ ਤੁਸੀਂ ਬਹੁਤ ਮੈਨੂੰ ਮਾਨ ਤੇ ਸਤਿਕਾਰ ਦਿੱਤਾ ਹੁਣ ਵੀ ਮੈਨੂੰ ਆਸ ਆ ਕਿ ਤੁਸੀਂ ਜਵੇਂ ਡੇਪਾ ਜੀ ਦੀ ਲੀਡ ਕੱਢੀ ਸੀ ਭਈ 26000 26000 ਤੇ ਮੇਰੀ ਲੀਡ ਕੱਢੀਓ ਭਈ ਇਹ ਤੁਸੀਂ ਦੱਸਣੀ ਇਹਨਾਂ ਨੇ ਨਹੀਂ ਦੱਸੀ ਵੋਟਾਂ ਤੁਸੀਂ ਪਾਉਣੀਆਂ ਨੇ ਲੈ ਮੈਂ ਇਹ 30000 ਦੀ ਲੀਡ ਹੋਈ ਸੁਣ ਲਓ ਜੇ 30000 ਦੀ ਲੀਡ ਹੋਈ ਤੇ 5 ਕਰੋੜ ਤੋਂ ਪਹਿਲਾਂ 50 ਲੱਖ ਦਾ ਚੈੱਕ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੁਣ ਪੰਜ ਕੋ ਜਕਾਰੇ ਲਾਉਣੇ ਆ ਬਾਪੂ ਸੁਣ ਪੰਜ ਜਕਾਰੇ ਲਾਉਣੇ ਆ ਤੇ ਭਲਾਈਪੁਰ ਸਾਹਿਬ ਤੂੰ ਵੇਖ ਲੈ ਮਾੜਾ ਜਾਂ ਦੋਵੇਂ ਹੱਥ ਖੜੇ ਕਰਨੇ ਆ ਇਹ ਨਾ ਕਹਿ ਜੇ ਕਿ ਚੰਗਾ ਆਇਆ ਤੇ ਹੱਥੀ ਖੜੇ ਕਰਾਈ ਜਾਂਦਾ ਗੱਲ ਹੱਥ ਖੜੇ ਕਰਦਾ ਹੈ ਕਿ ਗੁਰੂ ਦੇ ਸਿੰਘਾਂ ਤੇ ਸਿੰਘ ਚੜ੍ਹਦੀ ਕਲਾ ਜੀ ਰਹਿਣੇ ਚਾਹੀਦੇ ਆ ਬੋਲੋ ਜੈਤ ਪਾਲੀ ਜਿੰਦਾਬਾਦ ਰਾਣਾ ਕਰਜੀਤ ਸਿੰਘ ਜਿੰਦਾਬਾਦ ਸੰਤੋਖ ਸਿੰਘ ਭਲਾਈਪੁਰ ਜਿੰਦਾਬਾਦ ਬੱਲੇ ਚੋਣਾ ਆਕਾਲ ਆ ਜਿੰਨੇ ਜਣੇ ਖੜੇ ਆਣਾ ਇਹਨਾਂ ਨੂੰ ਕਹਦੇ ਜੀਰੇ ਜਿੱਦਾ ਜਕਾਰਾ ਹੀ ਲਾਜਾ ਬਾਕੀ ਗੱਲ ਖਤਮ ਨਵਾਦਨ ਸਰਦਾਰ ਕੰਪੀਰ ਸਿੰਘ ਜੀ ਜੀਰੋ ਜੀ ਦਾ ਜਿਨ੍ਹਾਂ ਨੇ ਆਪਣੇ ਵਿਚਾਰ ਬੜੇ ਬਾਕੀ ਦੇ ਨਾਲ ਤੁਹਾਡੇ ਨਾਲ ਸਾਂਝੇ ਕੀਤੇ ਨੇ ਤੇ ਕਹਿੰਦੇ ਨੇ ਕਿ ਜੀਰਾ ਪਾ ਕੇ ਤੁਹਾਨੂੰ ਬਿਲਕਾਪ ਆਉਣੀ ਆ ਤੇ ਜੀਰਾ ਜੀ ਅਸੀਂ ਵੀ ਇੱਕ ਤੁਹਾਡੇ ਪਾਸ ਕੋਲੋਂ ਗਾਰੰਟੀ ਲੈਣੀ ਚਾਹੁੰਦੇ ਆ ਕਿ ਜਿਹੜਾ ਜੀਰੇ ਵਾਲਾ ਹਿੱਸਾ ਉਹ ਵੀ ਸਾਨੂੰ ਹੀ ਬਾਬੇ ਬਕਾਲੇ ਵਾਲਿਆਂ ਨੂੰ ਦੇਣਾ ਗਰਾਂਟ ਦਾ ਏ ਤੁਸੀਂ ਪੱਕਾ ਵਾਅਦਾ ਸਾਡੇ ਨਾਲ ਕਰਕੇ ਗਏ ਜੇ ਹੁਣ ਮੈਂ ਬੇਨਤੀ ਕਰਾਂਗਾ ਸਾਡੇ ਹਰਮਨ ਪਿਆਰੇ ਨੇਤਾ ਰਾਣਾ ਗੁਰਜੀਤ ਸਿੰਘ ਜੀ ਜਿਨ੍ਹਾਂ ਨੇ ਆਪਣੇ ਨਾਲ ਵਿਚਾਰ ਸਾਂਝੇ ਕਰਨੇ ਨੇ ਸਾਰਿਆਂ ਨੂੰ ਬੇਨਤੀ ਪ੍ਰੀਤਮ ਸਿੰਘ ਜੀ ਬੈਠ ਜਾਓ 2 ਮਿੰਟ ਵਾਸਤੇ ਸਤਿਕਾਰਯੋਗ ਆਏ ਹੋਏ ਬੇਨਤੀ ਆ ਕਿ ਸਾਡੇ ਕੈਂਡੀਡੇਟ ਸਰਦਾਰ ਕੁਲਦੀਪ ਕੁਮਰ ਸਿੰਘ ਜੀਰਾ ਜੀ ਇੱਥੇ ਨੇ ਬਾਥਰੂਮ ਚੱਲੇ ਜੜੱਕ ਮੇਰੀ ਬੇਨਤੀ ਆ ਤੁਹਾਡੇ ਸਾਰੇ ਆਕੇ ਸਾਡੀ ਪਰ ਰੱਖਣਗੇ ਜਿਨ੍ਹਾਂ ਨੇ ਨਹੀਂ ਬੱਦੀ ਸੀ ਇਸ ਸੀਟ ਦੀ ਥੋੜੀ ਕਿਰਪਾਤਾ ਕਰਕੇ ਸਾਰੇ ਬੈਠ ਜੋ 10 ਮਿੰਟ ਲਓ ਜੀ ਹੁਣ ਮੈਂ ਬੇਨਤੀ ਕਰਦਾ ਅਗਲਾ ਪ੍ਰੋਗਰਾਮ ਆਈ ਗਿਆ ਬਹੁਤ ਸਰਕਾਰੀ ਹੋ ਇਹ ਗਰਾਹ ਜੰਦਲੇਰੇ ਗਰਾਹ ਫਜ਼ਾਲ ਕੁਲਵੀਰ ਸਿੰਘ ਜੀ ਜੀਰਾ ਐਕਸਐਮਐਲਏ ਜੀਰਾ ਤੇ ਲੋਕ ਸਭਾ ਖਡੂਰ ਸਾਹਿਬ ਦੇ ਕਾਂਗਰਸ ਪਾਰਟੀ ਦੇ ਪ੍ਰਤੀਖਿ ਬਹੁਤ ਹੀ ਸਤਾਰਿਓ ਸਰਦਾਰ ਸੰਤੋਖ ਸਿੰਘ ਜੀ ਪਲਾਈਪੁਰ ਜਿਨ੍ਹਾਂ ਨੂੰ ਤੁਸੀਂ